Punjab ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਮੋਹਾਲੀ ਦੇ Jagatapura Colony ਦੇ ਵਿੱਚ ਨਸ਼ਾ ਵੇਚਣ ਵਾਲੇ ਸ਼ੱਕੀ ਵਿਅਕਤੀਆਂ ਦੇ ਖਿਲਾਫ ਘਰ ਘਰ ਤਲਾਸ਼ੀ ਲਈ ਗਈ ਅਤੇ ਬਕਾਇਦਾ ਘਰ ਦੇ ਵਿੱਚ ਪਿਆ ਸਮਾਨ ਜਦੋਂ ਪੁਲਿਸ ਨੇ ਬਿੱਲ ਮੰਗੇ ਤਾਂ ਉਹ ਮੌਕੇ ਤੇ ਨਹੀਂ ਦਿਖਾ ਸਕੇ। ਇਸ ਦੇ ਤਹਿਤ ਪੁਲਿਸ ਨੇ ਛੇ ਦੇ ਕਰੀਬ ਗੈਸ ਸਿਲੰਡਰ, ਐਲ ਸੀ ਡੀ ਅਤੇ ਕਈ ਵਾਹੀਕਲ ਵੀ ਜ਼ਬਤ ਕਰ ਲਏ ਅਤੇ ਉਹਨਾਂ ਨੂੰ ਹਿਦਾਇਤਾਂ ਦਿੱਤੀਆਂ ਕਿ ਅਗਰ ਕਿਸੇ ਕੋਲ ਇਹਨਾਂ ਦੇ ਬਿੱਲ ਹੈ ਤਾਂ ਉਹ ਆਪਣਾ ਸਮਾਨ ਆ ਕੇ ਲੈ ਜਾਣ, ਨਹੀਂ ਤਾਂ ਕਾਰਵਾਈ ਕੀਤੀ ਜਾਏਗੀ। ਜਾਣਕਾਰੀ ਦਿੰਦੇ ਹੋਏ ਐਸਪੀ ਹਰਬੀਰ ਸਿੰਘ ਅਟਵਾਲ।
ਅੰਬ ਸਾਹਿਬ ਕਾਲੋਨੀ ਜਿਹੜਾ ਹੈਗਾ, ਇਹ ਮਤਲਬ ਕਿ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਇਹ ਮਤਲਬ ਸਪੈਸ਼ਲ ਮੁਹਿੰਮ ਚਲਾਈ ਜਾ ਰਹੀ ਹੈ। ਜਿਹੜੇ ਕਿ ਲਿਸਟਡ ਡਰੱਗ ਸਪੌਟ ਨੇ, ਉਹਦੇ ਵਿੱਚ ਜਿਹੜੇ ਬੰਦੇ ਬੇਲਡ ਆਊਟ ਨੇ, ਜਿਹੜੇ ਪੁਰਾਣੇ ਬੰਦੇ ਨੇ, ਉਹਨਾਂ ਦੀ ਆਪਣਾ ਚੈਕਿੰਗ ਹੋ ਰਹੀ ਹੈ, ਸੋ that ਇੱਕ ਲੋਕਾਂ ਦੇ ਵਿੱਚ ਸੈਂਸ ਆਫ ਸਿਕਿਉਰਿਟੀ ਜਾਵੇ ਕਿ ਮਤਲਬ ਪੰਜਾਬ ਦੀ ਪੁਲਿਸ ਜਿਹੜੀ ਹੈਗੀ ਆ ਉਹ ਸਤਰਕ ਹੈਗੀ ਹੈ ਤੇ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਆ ਉਹ ਕਾਰਵਾਈ ਅਮਲ ਚ ਲਿਆਂਦੀ ਜਾਏਗੀ।
ਬਹੁਤ ਸਾਰਾ ਸਮਾਨ ਇੱਥੇ ਜ਼ਬਤ ਹੋਇਆ, ਬਾਈਕ ਨੇ, ਉਹਨਾਂ ਦਾ ਕੋਈ ਮਿਲਿਆ ਕੋਈ ਰਜਿਸਟ੍ਰੇਸ਼ਨ ਜਾਂ ਹਲੇ ਚੈੱਕ ਕਰੇਂਗੇ ਬਾਅਦ ਵਿੱਚ?
ਜਿੰਨੇ ਵੀ ਇੱਥੇ ਬਾਈਕਸ ਨੇ ਜਿਹੜੇ ਵਿਦਆਊਟ ਨੰਬਰ ਹੈਗੇ ਨੇ, ਕਾਫੀ ਸਾਨੂੰ ਇੱਥੋਂ ਮਿਲੇ ਨੇ ਸਕੂਟਰ, ਮੋਟਰਸਾਈਕਲ। ਇਹ ਨਾਰਮਲੀ ਇਹੀ ਜਿਹੜੇ ਮੋਟਰਸਾਈਕਲ, ਸਕੂਟਰ ਨੇ, ਸਨੈਚਿੰਗ ਤੇ ਹੋਰ ਵਾਰਦਾਤਾਂ 'ਚ ਯੂਜ਼ ਕੀਤੇ ਜਾਂਦੇ ਨੇ। ਸੋ ਇਹ ਸਾਰਿਆਂ ਨੂੰ ਅਸੀਂ ਥਾਣੇ ਲੈ ਕੇ ਜਾਵਾਂਗੇ, ਵੈਰੀਫਾਈ ਕਰਾਂਗੇ, ਇਹਨਾਂ ਦੀ ਵੀਡੀਓ ਹੋ ਰਹੀ ਹੈ, ਕਿੱਥੋਂ ਮਿਲੇ ਨੇ, ਆਸੇ-ਪਾਸੇ ਵੀ ਪਤਾ ਕਰਾਂਗੇ ਕੌਣ ਚਲਾਉਂਦਾ ਸੀ, ਕੌਣ ਇਹਦਾ ਹੈਗਾ। ਉਹਦੇ ਨਾਲ ਸਾਨੂੰ ਅ, ਕਾਫੀ ਇਹਦੇ 'ਚ ਸਰਵੇਲੈਂਸ 'ਚ ਹੈਲਪ ਮਿਲੇਗੀ। ਹਾਂਜੀ, thank you.